ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਾਰੇ ਪੰਜਾਬੀਆਂ ਦੇ ਫੋਨ 'ਚ ਜਾਣੀ ਚਾਹੀਦੀ ਆ। ਤੁਹਾਡੇ ਲਈ ਮੈਂ ਲੈ ਕੇ ਆਇਆ ਸੌਖਾ ਹੀ ਤਰੀਕਾ। ਦੁਨੀਆ 'ਚ ਕਿੰਨੇ ਦੇਸ਼ ਆ? ਦੁਨੀਆ 'ਚ ਦੋ ਸੌ ਦੇਸ਼ ਆ। ਫਿਰ ਮੈਂ ਕਹਿ ਦਵਾਂ, ਸਾਰੇ ਪੰਜਾਬੀਆਂ ਦੇ ਫੋਨ 'ਚ ਵੀਡੀਓ ਜਾਣੀ ਚਾਹੀਦੀ। ਬਾਈ ਜੀ, ਤੁਹਾਨੂੰ ਠੱਗਾਂ ਕੋ ਜਾਣ ਦੀ ਲੋੜ ਹੀ ਨਹੀਂ ਪੈਣੀ। ਹਾਂਜੀ, ਮੈਂ ਤੁਹਾਡੇ ਲਈ ਲਿੰਕ ਇੱਕ ਆ। ਹਾਂਜੀ, ਦੋ ਸੌ ਦੇਸ਼ ਆ, ਦੋ ਸੌ ਦੇ ਦੋ ਸੌ ਦੇਸ਼ਾਂ ਦਾ ਤੁਸੀਂ ਦੇਖ ਸਕਦੇ ਆ। ਪਹਿਲੀ ਤਾਂ ਗੱਲ ਤੁਹਾਨੂੰ ਮੈਂ ਇੱਕ ਗੱਲ ਸਾਂਝੀ ਕਰਾਂ, ਆ ਪਿਛਲੇ ਦੋ ਮਹੀਨਿਆਂ 'ਚ ਵੀਹ ਕੁ ਦੇਸ਼ਾਂ ਨੇ ਜਿਹੜੇ ਭਾਰਤੀ ਆ, ਆਪਾਂ ਭਾਰਤੀ ਤੁਹਾਡੇ ਕੋਲ, ਹਾਂਜੀ ਹਾਂਜੀ ਤੁਹਾਡੇ ਕੋਲ ਭਾਰਤੀ ਹੋਇਆ, ਤੁਹਾਨੂੰ ਵੀਜ਼ੇ ਚਾਹੀਦੇ ਹੀ ਨਹੀਂ। ਜਿੱਦਾਂ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਦੱਸਿਆ ਸੀ, ਸਰਬੀਆ ਗਏ ਸੀ ਮੇਰੀ ਵੀਡੀਓ ਸੁਣ ਕੇ ਮੁੰਡੇ, ਤੇ ਹੁਣ ਯੂਰਪ ਦੇ ਹਾਂਜੀ ਚੰਗੇ ਪੈਸੇ ਕਮਾ ਰਹੇ ਆ। ਵੀਹ ਤੀਹ ਹਜ਼ਾਰ ਰੁਪਏ 'ਚ ਯੂਰਪ ਚੱਲ ਗਿਆ ਸੀ, ਜਿਹੜਾ ਕਿ ਬਾਰਾਂ ਚੌਦਾਂ ਲੱਖ ਰੁਪਈਆ ਤੁਸੀਂ ਦਿੰਦੇ ਆ। ਸੋ ਸ਼ੇਅਰ ਕਰੀ ਚਲੋ। ਹੁਣ ਮੈਂ ਤੁਹਾਨੂੰ ਦਿਖਾਉਣ ਕੀ ਲੱਗਾ, ਦੋ ਸੌ ਦੇਸ਼ ਆ, ਉਹਨਾਂ ਦੇਸ਼ਾਂ ਚੋਂ ਦੋ ਸੌ ਦਾ ਹੀ, ਸਾਰਿਆਂ ਦਾ ਹੀ ਇੱਕੋ ਹੀ ਥਾਂ ਤੇ ਦੋ ਸੌ ਦੇਸ਼ਾਂ ਦਾ ਕਿਹੜੇ ਦੇਸ਼ਾਂ ਲਈ ਤੁਹਾਨੂੰ ਵੀਜ਼ਾ ਚਾਹੀਦਾ, ਹਾਂਜੀ, ਕਿਹੜੇ ਦੇਸ਼ਾਂ ਲਈ ਨਹੀਂ ਚਾਹੀਦਾ। ਜੇ ਉਹਨਾਂ ਦੇਸ਼ਾਂ ਲਈ ਵੀਜ਼ਾ ਚਾਹੀਦਾ, ਉਹ ਵੀ ਤੁਸੀਂ ਉੱਥੋਂ ਹੀ ਅਪਲਾਈ ਕਰ ਸਕਦੇ ਆ। ਤੁਹਾਡਾ ਮੈਂ ਕੰਮ ਹੀ ਸੌਖਾ ਕਰਤਾ, ਦੁਨੀਆ ਦੇ ਸਾਰੇ ਦੇਸ਼ਾਂ ਦਾ ਇੱਕੋ ਹੀ ਥਾਂ ਤੇ। ਚਲੋ ਮਿਹਨਤ ਤਾਂ ਮੇਰੀ ਨੀ ਗੀ ਵੀ ਮੈਂ ਨਹੀਂ ਉਹ ਸਾਰਾ ਖਾਕਾ ਤਿਆਰ ਕੀਤਾ, ਕੀਤਾ ਤਾਂ ਕਿਸੇ ਹੋਰ ਨੇ ਆ। ਮੈਂ ਤਾਂ ਆਪਣੇ WhatsApp 'ਚ ਲਿੰਕ ਹੀ ਪਾਇਆ ਆ, ਤੁਹਾਡੇ ਲਈ ਸੌਖਾ ਕਰਤਾ। ਸੋ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ। ਇੱਕ ਮੈਂ ਗੱਲ ਤੁਹਾਨੂੰ ਹੋਰ ਪੁੱਛਣੀ ਸੀ ਮਿੱਤਰੋ, ਮੈਂ ਜਾ ਰਿਹਾ ਹੁਣ ਜਿੱਦਾਂ ਸਾਬੀ ਸਪੇਨ ਵਾਲਾ, ਉਹ ਪੰਜਾਹ ਦੇਸ਼ ਘੁੰਮ ਚੁੱਕਾ, ਉਹਨੇ ਕੋਈ ਵੀਜ਼ਾ ਕਿਸੇ ਉਹ ਠੱਗ ਕੋ ਥੋੜੋ ਗਿਆ, ਆਪ ਹੀ ਉਹਨੇ ਅਪਲਾਈ ਕੀਤਾ। ਸੋ ਮੈਂ ਜਾ ਰਿਹਾ ਵੀਹ ਸੌ ਚੌਵੀ 'ਚ ਘੁੰਮਣ, ਜਿੱਥੋਂ ਤੱਕ ਮੇਰਾ ਹੈਗਾ ਆਈਡੀਆ, ਪਹਿਲਾ ਦੇਸ਼ ਮੈਂ ਜਾਣਾ ਮਿਸਰ, ਇਜਿਪਟ। ਸੋ ਕਈ ਲੋਕ ਕਹਿੰਦੇ ਮੇਰੇ ਕੋਲ ਕੁਝ ਵੀ ਹੈ ਨਹੀਂ, ਉਹ ਆਪ ਹੀ ਮੇਰੀਆਂ ਗੱਲਾਂ ਨੇ ਉੱਤਰ ਦੇ ਦੇਣੇ ਜਦੋਂ ਮੈਂ ਉਹਨਾਂ ਦੇਸ਼ਾਂ 'ਚ ਚੱਲ ਜਾਣਾ। ਤੁਹਾਨੂੰ ਵੀ ਪਤਾ ਹੀ ਆ, ਕੁਝ ਪੱਲੇ ਹੋਵੇ, ਪੇਪਰ ਹੋਣ ਤਾਂ ਹੀ ਹੋਰ ਦੇਸ਼ਾਂ 'ਚ ਬੰਦਾ ਜਾ ਸਕਦਾ। ਇੰਡੀਆ ਛੱਡ ਕੇ ਮੈਂ ਦੁਨੀਆ 'ਚ ਕਿਤੇ ਵੀ ਜਾ ਸਕਦਾ। ਸੋ ਤੁਸੀਂ ਦੱਸਿਓ ਸਾਰੇ ਵੀ ਤੁਸੀਂ ਲਾਈਕ ਕਿਹੜੇ ਦੇਸ਼ ਦਾ ਦੇਖਣਾ ਚਾਹੁੰਦੇ ਆ। ਮੇਰਾ ਇੱਕ ਤਾਂ ਹੈਗਾ ਪਿਰਾਮਿਡ, ਪਿਰਾਮਿਡ ਆਪਣੇ ਪੰਜਾਬੀਆਂ ਨੇ ਦੇਖੇ ਹੋਊਗੇ, ਪਰ ਘੁੰਮ ਕੇ ਤੁਹਾਨੂੰ ਨਹੀਂ ਦਿਖਾਏ ਚੰਗੀ ਤਰ੍ਹਾਂ। ਹਾਂਜੀ, ਜਿਹੜੇ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਵੀ ਐਡੇ ਭਾਰੇ ਪੱਥਰ ਕਿਹਨੇ ਰੱਖਤੇ ਆ। ਹਾਂਜੀ, ਉਹ ਤੁਹਾਨੂੰ ਬਾਅਦ ਚ ਪੁੱਛਦਾ, ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਸਾਰਿਆਂ ਦਾ ਆਪਾਂ ਫਾਇਦਾ ਕਰਤਾ ਇੱਕੋ ਹੀ ਥਾਂ ਤੇ। ਸੋ ਠੱਗਾਂ ਕੋਲ ਜਾਣ ਦੀ ਲੋੜ ਹੀ ਨਹੀਂ, ਆਪ ਹੀ ਅਪਲਾਈ ਕਰੋ। ਤੇ ਨਾਲੇ ਇਹ ਵੀ ਦੇਖੋ, ਮੈਂ ਸੁਣਿਆ ਯਾਰ ਤੁਹਾਤੋਂ ਠੱਗ ਉਹਨਾਂ ਦੇਸ਼ਾਂ ਦੇ ਪੈਸੇ ਲਈ ਜਾਂਦੇ ਜਿਨ੍ਹਾਂ ਲਈ ਵੀਜ਼ਾ ਚਾਹੀਦਾ ਹੀ ਨਹੀਂਗਾ। ਆਪਾਂ ਉੱਲੇ ਵੀ ਪੈਸੇ ਦੇਈ ਜਾਂਦੇ, ਗੱਲ ਤਾਂ ਹੋਈ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਲਈ ਵੀਜ਼ਾ ਚਾਹੀਦਾ, ਕਿੱਥੇ ਲਈ ਨਹੀਂ ਚਾਹੀਦਾ। ਹੁਣ ਮੋਦੀ ਦੀਆਂ ਭੇਡਾਂ ਮੋਦੀ ਦੀ ਮੈਂ ਕਰੀ ਜਾਂਦੀ ਆ ਵੀ ਮੋਦੀ ਦੀ ਕਿਰਪਾ, ਉਹ ਮੂਰਖੋ ਮੋਦੀ ਦੀ ਥੋੜੋ ਕਿਰਪਾ। ਭਾਰਤ ਇੱਕ ਐਡੀ ਵੱਡੀ ਮੰਡੀ ਆ, ਸਾਰੇ ਦੇਸ਼ ਚਾਹੁੰਦੇ ਵੀ ਭਾਰਤ ਦੇ ਲੋਕ ਸਾਡੇ ਘੁੰਮਣ ਆਉਣ ਤੇ ਸਾਡੇ ਇੱਥੇ ਪੈਸੇ ਖਰਚਣ। ਮੋਦੀ ਦੀ ਕੋਈ ਕਿਰਪਾ ਨਹੀਂ, ਇਹ ਆਬਾਦੀ ਦੀ ਕਿਰਪਾ ਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ।
ਬਾਅਦ ਚ ਤੁਹਾਨੂੰ ਮੈਂ ਇੱਕ ਸਵਾਲ ਪੁੱਛਦਾ। ਸ਼ੇਅਰ ਕਰ ਦਿਓ ਜੀ ਬਿਨਾਂ ਕਹੇ, ਨੋਟੀਫਿਕੇਸ਼ਨ ਥੋੜਾ ਹੀ ਜਾਂਦਾ, ਇਹ ਕਿਸੇ ਨੇ ਅੱਜ ਤੱਕ ਤੁਹਾਨੂੰ ਨਹੀਂ ਦੱਸਿਆ ਹੋਣਾ। ਆ ਜਾਓ, ਆ ਦੇਖੋ ਭਾਈ, ਠੀਕ ਆ ਜੀ। ਕਰਨਾ ਕੀ ਆ, ਮੈਂ ਲਿੰਕ ਪਾਤਾ ਆ ਵੀਡੀਓ ਤੇ ਚੱਲਦੀ ਚੱਲਦੀ ਚ। ਮੈਂ ਕਹਿੰਦਾ ਹੁੰਦਾ ਮੇਰਾ ਗਰੁੱਪ ਫੋਲੋ ਕਰ ਲਓ, ਤੁਹਾਡਾ ਹੀ ਫਾਇਦਾ। ਕਈ ਨਹੀਂ ਕਰਦੇ, ਨਾ ਕਰਨ, ਮੈਨੂੰ ਨਹੀਂ ਕੋਈ ਉਹ। ਪਾਤਾ ਜੀ ਲਿੰਕ, ਹੁਣੇ ਹੀ ਲਿੰਕ ਪਾ ਕੇ ਆ ਰੁਕਿਆ ਜੀ। ਆ ਦੇਖੋ, ਭਾਰਤੀ ਪਾਸਪੋਰਟ ਕਿਹੜੇ ਕਿਹੜੇ ਦੁਨੀਆ ਦੇ ਦੇਸ਼ਾਂ 'ਚ ਤੁਹਾਨੂੰ ਵੀਜ਼ਾ ਚਾਹੀਦਾ, ਨਾਲੇ ਲਿੰਕ ਵੀ ਨਾਲੇ ਹੀ ਆ। ਆ ਸਾਰੇ ਦੁਨੀਆ ਦੇ ਦੋ ਸੌ ਦੇਸ਼ਾਂ ਦਾ ਲਿਖਿਆ ਆ ਭਾਈ, ਦੇਖ ਸਕਦੇ ਆ ਕਿੱਥੇ ਕਿੱਥੇ ਲਈ ਵੀਜ਼ਾ ਚਾਹੀਦਾ। ਠੀਕ ਹੈ ਜੀ, ਜਿੱਥੇ ਜਿੱਥੇ ਲਈ ਚਾਹੀਦਾ ਆ ਉਹਨਾਂ ਦਾ ਲਿੰਕ ਵੀ ਦਿੱਤਾ ਆ। ਜੇ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਆਪਾਂ ਕੈਨੇਡਾ ਲਾ ਲੈਂਦੇ ਆ, ਇੱਥੇ ਕੈਨੇਡਾ ਹੋਣਾ ਕਿਤੇ, ਕਰੋਸ਼ੀਆ ਸੀ ਏ, ਮੈਂ ਤੁਹਾਨੂੰ ਦਿਖਾਉਣਾ। ਹਾਂਜੀ, ਆਪਾਂ ਸੀ ਏ ਕੈਨੇਡਾ, ਆਹ ਦੇ ਕੈਨੇਡਾ, ਕੈਨੇਡਾ ਵੀਜ਼ਾ ਰਿਕੁਆਇਰਡ। ਠੀਕ ਹੈ ਜੀ। ਸੋ ਕੈਨੇਡਾ ਦੀ ਸਾਈਟ ਜਿੱਥੋਂ ਵੀਜ਼ਾ ਤੁਹਾਨੂੰ ਮਿਲ ਸਕਦਾ ਉਹ ਵੀ ਇਹਨੇ ਨਾਲ ਹੀ ਦਿੱਤੀ ਉਹ ਆ। ਸੋ ਦੇਖ ਸਕਦੇ ਇੱਥੇ ਤੁਸੀਂ ਕਲਿੱਕ ਕਰਨਾ ਤੇ ਉਹ ਓਪਨ ਹੋ ਜਾਣੀ ਆ। ਠੀਕ ਹੈ ਜੀ। ਆ ਹੁਣ ਕਈ ਦੇਸ਼ਾਂ ਦਾ visa on arrival, e visa ਲਾ ਲਓ, ਆ ਓਪਨ ਹੋ ਜਾਣੀ। ਠੀਕ ਹੈ ਜੀ, ਆ ਦੇਖ ਸਕਦੇ ਆ। ਹਾਂਜੀ, ਆ ਈ ਵੀਜ਼ਾ ਹੁਣ ਕਿਸੇ ਦੇਸ਼ ਦਾ ਚਾਹੀਦਾ, ਸੋ ਸਾਰਿਆਂ ਦੇਸ਼ਾਂ ਦਾ ਇਹਨੀ ਉੱਥੇ ਕਰਤਾ ਆ ਭਾਈ। ਦੇਖੋ, ਇਹ ਤੋਂ ਸੌਖਾ ਤਾਂ ਹੋਣਾ ਨਹੀਂ। ਹੁਣ ਮੰਨ ਲਓ ਹਾਂਜੀ ਆ ਤੁਸੀਂ ਘੁੰਮਣ ਜਾਣਾ ਡੋਮਿਨਿਕਾ, ਹਾਂਜੀ, ਵੀਜ਼ਾ ਇੰਡੀਆ ਵਾਲਿਆਂ ਲਈ ਸੌ ਇੱਕ ਸੌ ਅੱਸੀ ਦਿਨਾਂ ਦਾ ਆ, ਨਾਲ ਹੀ ਚਾਲ ਜੀ। ਆ ਦੇਖੋ ਸਾਰੀਆਂ ਬਾਈ ਜੀ, ਇਹ ਤੋਂ ਸੌਖਾ ਤਾਂ ਬਾਈ ਹੋ ਨਹੀਂ ਸਕਦਾ। ਦੁਨੀਆ ਦੇ ਸਾਰੇ ਦੇਸ਼ਾਂ ਦਾ ਜਿੱਥੋਂ ਤੁਸੀਂ ਜਾਣਾ ਆ, ਕਿਹੜੇ ਦੇਸ਼ਾਂ ਲਈ, ਸਭ ਤੋਂ ਪਹਿਲਾਂ ਸਾਰਾ ਦੇਖਿਓ ਵੀ ਕਿਹੜੇ ਦੇਸ਼ਾਂ ਲਈ ਸਾਨੂੰ ਵੀਜ਼ਾ ਚਾਹੀਦਾ। ਬਹੁਤ ਜ਼ਿਆਦਾ ਦੇਸ਼ ਹੋ ਗਏ ਜਿਨ੍ਹਾਂ ਲਈ ਭਾਰਤ ਵਾਲਿਆਂ ਨੂੰ ਵੀਜ਼ਾ ਚਾਹੀਦਾ ਹੀ ਨਹੀਂ। ਆ ਸਾਰੇ ਦੁਨੀਆ ਦੇ ਦੇਸ਼ਾਂ ਦਾ ਤੇ ਨਾਲ ਹੀ ਲਿੰਕ ਦਿੱਤੇ ਹੋ ਆ, ਉੱਤੇ ਕਲਿੱਕ ਕਰਕੇ ਤੁਸੀਂ ਅਪਲਾਈ ਵੀ ਕਰ ਸਕਦੇ ਜੇ ਅਪਲਾਈ ਕਰਨਾ। ਸੋ ਇਹ ਤੁਸੀਂ ਕਿੱਥੋਂ ਲੈ ਸਕਦੇ ਉਹ ਵੀ ਤੁਹਾਨੂੰ ਦੱਸਦਾ। ਇਹ ਹੈਗਾ ਜੀ ਮੇਰਾ WhatsApp group ਇੰਦੀ ਜਸਵਾਲ, ਜਿਹੜਾ ਕਿ ਉਣੰਜਾ ਅੜਤਾਲੀ ਸੌ ਛਿਹੱਤਰ ਲੋਕਾਂ ਨੇ ਫੋਲੋ ਕੀਤਾ ਆ। ਇਹਦਾ ਮੈਂ ਲਿੰਕ ਤੁਹਾਨੂੰ ਦਿੰਨਾ। ਇਹ ਚ ਸਾਰਾ ਆਪਾਂ ਇਮੀਗ੍ਰੇਸ਼ਨ ਦਾ ਹੀ ਪਾਈਦਾ। ਸਭ ਤੋਂ ਵੱਡਾ ਫਾਇਦਾ ਇਹ ਆ, ਸੋ ਇਹ ਚ ਤੁਹਾਡਾ ਮੋਬਾਈਲ ਨਹੀਂ ਕਿਸੇ ਕੋਲ ਜਾਣਾ, ਮੇਰੇ ਕੋਲ ਵੀ ਨਹੀਂ ਆਉਣਾ। ਸੋ ਚੋਰੀ ਹੋਣ ਦਾ ਖਤਰਾ ਨਹੀਂ ਭਈ ਆਪਾਂ ਕਿਤੇ ਜੁਆਇਨ ਕਰ ਲਿਆ ਸਾਡਾ ਮੋਬਾਈਲ ਕੋਈ ਚੱਕ ਲੂ। ਸਮਝੇ ਨਾ ਮੇਰੀ ਗੱਲ, ਮੈਂ ਕਹਿਣਾ ਕੀ ਚਾਹੁੰਦਾ। ਸੋ ਇਦਾਂ ਕਈ ਕੁੜੀਆਂ ਨੂੰ ਖਤਰਾ ਹੁੰਦਾ, ਕਈ ਮੁੰਡੇ ਉਹਨਾਂ ਦੇ ਮੋਬਾਈਲ ਚੱਕ ਕੇ ਮੈਸੇਜ ਕਰਨ ਲੱਗ ਪੈਂਦੇ ਗਰੁੱਪ ਚੋਂ। ਇਦਾਂ ਦਾ ਕੋਈ ਚੱਕਰ ਨਹੀਂਗਾ। ਤੇ ਆਪਣੇ ਰੰਗੀ ਵੀਰ ਦਾ, ਨਿਰਵੈਰ ਸਿੰਘ ਰੰਗੀ, ਸ਼ੁਕਰੀਆ ਵੀਰੇ, ਤੂੰ ਡੇਲੀ ਉਹ ਕਰਦਾ ਆ ਜੀ, ਸ਼ੁਕਰੀਆ। ਸੋ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਇੱਥੇ ਕਿੱਦਾਂ ਜਾ ਸਕਦੇ। ਇਹ WhatsApp ਨੇ ਜਿਹੜੇ ਗਰੁੱਪ ਤਿਆਰ ਕੀਤੇ, ਇਹਨਾਂ ਦਾ ਇੱਕ ਇਸ਼ੂ ਆ, ਜਦ ਤੱਕ ਵੈਰੀਫਾਈ ਨਹੀਂ ਹੁੰਦੇ ਸਰਚ 'ਚ ਨਹੀਂ ਇਹ ਸ਼ੋ ਹੋਣਾ ਤੁਹਾਨੂੰ। ਤੁਹਾਨੂੰ ਲਿੰਕ ਇੱਥੋਂ ਹੀ ਚੱਕਣਾ ਪੈਣਾ ਆ। ਉਹ ਜਦੋਂ ਮੈਂ ਵੈਰੀਫਾਈ ਕਰਾਉਂ ਫਿਰ ਸ਼ੋ ਹੋਣਾ, ਸਰਚ 'ਚ ਨਹੀਂ ਇਹ ਸ਼ੋ ਹੁੰਦਾ। ਇਹਨਾਂ ਦਾ ਇਹ ਚੱਕਰ ਆ, ਠੀਕ ਆ। ਇਹ 'ਚ ਹੁਣ ਲੱਖਾਂ ਲੋਕ ਜੁੜ ਸਕਦੇ ਆ। ਜਿੱਦਾਂ ਟੈਲੀਗ੍ਰਾਮ ਆਪਣੇ ਪੰਜਾਹ ਹਜ਼ਾਰ ਹੋ ਗਏ ਸੀ, ਉਹਦਾ ਇਹ ਚੱਕਰ ਸੀ ਕੁੜੀਆਂ ਦੇ ਮੋਬਾਈਲ ਚੱਕ ਕੇ ਉਹਨਾਂ ਨੂੰ ਮੈਸੇਜ ਕਰਨ ਲੱਗ ਪੈਂਦੇ ਸੀ, ਮੁੰਡੇ ਤੰਗ ਕਰਦੇ ਸੀ। ਇਹਦੇ 'ਚ ਬਾਈ ਜੀ ਮੋਬਾਈਲ ਤੁਹਾਡਾ ਮੇਰੇ ਕੋਲ ਵੀ ਨਹੀਂ ਆਉਣਾ, ਕਿਸੇ ਹੋਰ ਕੋਲ ਤਾਂ ਕੀ ਜਾਣਾ। ਸਭ ਤੋਂ ਵੱਡਾ ਇਹਦਾ ਫਾਇਦਾ ਇਹ ਆ। ਸੋ ਲਿੰਕ ਮੈਂ ਤੁਹਾਨੂੰ ਦਿੰਨਾ। ਸੋ ਤੁਸੀਂ ਕਮੈਂਟਾਂ 'ਚ ਸੱਚ ਮੇਰਾ ਥੋੜਾ ਜਿਹਾ ਫਾਇਦਾ ਕਰ ਦਿਓ, ਤੁਸੀਂ ਕਿਹੜਾ ਦੇਸ਼ ਦੇਖਣਾ ਚਾਹੁੰਦੇ ਆ? ਹਾਂਜੀ, ਭਾਰਤ ਦਾ ਚਲੋ ਤੁਸੀਂ ਦੇਖ ਹੀ ਲਿਆ, ਮੈਂ ਜਾ ਵੀ ਨਹੀਂ ਸਕਦਾ। ਸੋ ਇੰਡੀਆ ਨੂੰ ਛੱਡ ਕੇ ਦੁਨੀਆ ਦੇ ਦੋ ਸੌ ਦੇਸ਼ਾਂ 'ਚ ਕਿਹੜੇ ਦੇਸ਼ ਤੁਸੀਂ ਦੇਖਣਾ ਚਾਹੁੰਦੇ? ਮੇਰੀ ਲਿਸਟ 'ਚ ਹੈਗਾ ਇੱਕ ਇਜਿਪਟ ਤੇ ਇੱਕ ਕੋਰੀਆ, ਕਿਮ ਯੋਂਗ ਉਨ ਉਹ ਟਿੱਡੂ ਵਾਲਾ ਉੱਤਰੀ ਕੋਰੀਆ। ਦੋ ਦੇਸ਼ ਆ ਜਿਹੜੇ ਮੈਂ ਸੋਚਿਓ ਵੀ ਉੱਥੋਂ ਸ਼ੁਰੂ ਕਰੂੰਗਾ।
ਤੇ ਸਾਬੀ ਸਪੇਨ ਵਾਲਾ ਪੰਜਾਹ ਦੇਸ਼ ਘੁੰਮ ਚੁੱਕਾ, ਇੱਥੇ ਹੀ ਆਇਆ ਹੋਇਆ ਉਹ। ਤੇ ਉਹਦੇ ਨਾਲ ਪਹਿਲਾਂ ਤਾਂ ਮੈਂ ਕੈਨੇਡਾ ਘੁੰਮਣਾ, ਹਾਂਜੀ, ਦੋ ਮਹੀਨੇ ਉਹਨੇ ਅਜੇ ਇੱਥੇ ਹੋਰ ਲਾਉਣੇ ਆ ਤੇ ਉਹਨਾਂ ਨਾਲ, ਹਾਂਜੀ। ਸੋ ਦੱਸਿਓ ਪਲੀਜ਼ ਕਮੈਂਟਾਂ 'ਚ ਮੇਰੇ ਵੀਰ ਭਰਾ ਵੀ ਚਲੋ ਠੀਕ ਆ। ਪਤਾ ਕੀ ਗੱਲ ਆ, ਕਹਿੰਦੇ ਜ਼ਬਾਨ ਤੇ ਇੱਕ ਵਾਰੀ ਸਵਿੱਤਰੀ ਸਵਾਰ ਹੁੰਦੀ ਆ, ਬੰਦਾ ਜਿਹੜੀ ਚੀਜ਼ ਬਾਰੇ ਸੋਚਦਾ ਪੂਰੇ ਦਿਨ 'ਚ ਕਈ ਵਾਰੀ ਉਹ ਸੱਚੀ ਹੋ ਜਾਂਦੀ ਆ, ਠੀਕ ਆ। ਸੋ ਤੁਸੀਂ ਮੰਨ ਲਓ, ਚਲੋ ਇਹ ਨਹੀਂ ਵੀ ਤੁਸੀਂ ਏਦਾਂ ਕਰਦੇ ਹੋ ਵੀ ਚਲੋ ਮੇਰੇ ਵੱਲੋਂ ਨਹੀਂ ਆਪਣੇ ਵੱਲੋਂ ਵੀ ਜੇ ਤੁਹਾਨੂੰ ਮੌਕਾ ਮਿਲੇ, ਤੁਹਾਡੀ ਕੁਛ ਕਿਸਮਤ ਜਾਗ ਜਾਵੇ ਕੁਛ, ਤੁਸੀਂ ਕਿਹੜਾ ਦੇਸ਼ ਦੇਖਣਾ ਚਾਹੁੰਦੇ ਆ ਵੀ ਜਿਹੜੀ ਤੁਹਾਡੀ ਇੱਛਾ ਆ ਉਹ ਜ਼ਰੂਰ ਦੱਸਿਓ ਕਮੈਂਟਾਂ 'ਚ, ਠੀਕ ਆ। ਦੋ ਚੀਜ਼ਾਂ ਹੋ ਜਾਣੀਆਂ, ਬਾਕੀ ਮੈਂ ਪੜੂੰਗਾ ਸਾਰੇ ਵੀ ਕਿਹੜੇ ਦੇਸ਼ ਲੋਕ ਆਪਣੇ ਦੇਖਣਾ ਚਾਹੁੰਦੇ ਆ, ਸੋ ਮੈਂ ਉੱਥੇ ਜਾਊਂਗਾ। ਸੋ ਹੁਣ ਇਹ ਗਰੁੱਪ ਆਪਣਾ ਸਾਰੇ ਫੋਲੋ ਕਰ ਲਓ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ, ਧੰਨਵਾਦ ਆ। ਸੋ ਇਹ ਕਰਨਾ ਕਿੱਦਾਂ ਫੋਲੋ, ਸੋ ਦੱਸ ਦਿੰਨੇ ਆ। ਸੋ ਸਰਚ 'ਚ ਨਹੀਂ ਇਹ ਆਉਣਾ, ਦੇਖੋ ਇਹ ਤੋਂ ਵੱਧ ਭਾਈ ਫਾਇਦਾ ਹੁਣ ਕਿੱਦਾਂ ਕਰ ਸਕਦੇ ਆ। ਦੇਖੋ ਮੈਂ ਅੱਜ ਤਾਈਂ ਬਾਈ ਤੁਹਾਨੂੰ ਕਿਸੇ ਪੰਜਾਬੀ ਨੇ ਜ਼ਿਆਦਾ ਕਹਿ ਦੋ ਦੱਸਿਆ ਵੀ ਭਾਈ ਪੂਰੇ ਦੋ ਸੌ ਦੇਸ਼ਾਂ ਦਾ ਹੀ ਲਿਆ ਕੇ ਤੁਹਾਨੂੰ ਦੇ ਦਿੱਤੀ ਉਹ ਲਿਸਟ ਜੀ, ਨਾਲੇ ਮੁਫਤ, ਕੋਈ ਪੈਸਾ ਨਹੀਂਗਾ ਹੈ, ਨਾਲੇ ਦੇਸ਼ਾਂ ਦੇ ਨਾਂ ਆ, ਜਿੱਥੇ ਲਿਖਿਆ ਈ ਵੀਜ਼ਾ ਜਾਂ ਕੋਈ ਵੀਜ਼ਾ ਨਹੀਂ, ਉੱਥੇ ਲਿੰਕ ਵੀ ਆ, ਚੜ ਜਾਓ ਦੇਖੋ ਹੈ। ਸੋ ਇਹ ਕਰ ਕਿੱਦਾਂ ਸਕਦੇ ਹੁਣ ਮੈਂ ਤੁਹਾਨੂੰ ਦੱਸਦਾ। ਇਹਦਾ ਇਹ ਚੱਕਰ ਆ, ਇਹ ਸਰਚ 'ਚ ਨਹੀਂ ਆਉਂਦਾ ਜਦ ਤੱਕ ਆਪਣਾ ਉਹ ਨਹੀਂ ਹੁੰਦਾ। ਸੋ ਦੋਨਾਂ ਖਾਤਿਆਂ ਤੇ, ਇੱਕ ਖਾਤੇ ਤੇ ਮੈਂ ਲਿੰਕ ਪਾਤਾ ਵੀਡੀਓ ਤੋਂ ਪਹਿਲਾਂ ਤੇ ਦੂਜੇ ਖਾਤੇ ਤੇ ਜਿੱਤੇ ਲਾਈਵ ਆ ਉਹ ਮੈਂ ਪਾ ਦਿੰਦਾ। ਆ ਦੇਖ ਲਓ ਜੀ, ਆ ਪਾਤਾ ਆ ਇੱਥੇ, ਆ ਜਾਓ ਸਾਰੇ ਫੋਲੋ। ਉਹ ਤੇਰੀ ਕਿੱਧਰ ਗਿਆ ਓਏ ਹੈ, ਲਿੰਕ ਤਾਂ ਮੈਂ ਪਾਇਆ ਸੀ, ਕਿੱਧਰ ਗਿਆ? ਮੈਨੂੰ ਲੱਗਦਾ ਭੁੱਲ ਗਿਆ। ਚਲੋ ਕੋਈ ਨਹੀਂ, ਮੈਂ ਪਾ ਦਿੰਦਾ ਦੋਨਾਂ ਖਾਤਿਆਂ ਤੇ ਇੱਥੇ ਲਿੰਕ ਪਾ ਦਿੰਦਾ। ਜਦੋਂ ਵੀਡੀਓ ਮੁੱਕਦੀ ਆ ਇੱਕ ਮਿੰਟ ਤਾਈਂ ਦੇਖ ਲਿਓ, ਇੱਥੋਂ ਤੁਸੀਂ ਕਲਿੱਕ ਕਰਨਾ ਤੇ ਇੱਧਰ ਆ ਜਾਣਾ ਜੀ, ਠੀਕ ਹੈ ਜੀ। ਤੇ ਇਹ ਲਿੰਕ ਫਿਰ ਦੇਖੋ, ਸਾਰਿਆਂ ਦਾ ਹੀ ਫਾਇਦਾ ਆ। ਸਾਰੇ ਪਾਸੇ ਗਰੁੱਪ ਸ਼ੇਅਰ ਕਰ ਦਿਓ ਵੀਰ ਮੇਰਿਓ, ਆਪਣੇ ਲੋਕ ਠੱਗਾਂ ਤੋਂ ਉਹ ਹੋ ਜਾਣ, ਐਵੇਂ ਨਾ ਆਪਾਂ ਉਹਨਾਂ ਨੂੰ ਪੈਸੇ ਦਈਏ, ਲੜਾਈਆਂ ਲਈਏ। ਚੈੱਕ ਕਰੋ ਆਪਣੇ ਤੌਰ ਤੇ ਦੋ ਸੌ ਦੇਸ਼ਾਂ ਦਾ ਕਿਹੜੇ ਦੇਸ਼ ਲਈ ਵੀਜ਼ਾ ਚਾਹੀਦਾ, ਨਾਲ ਸਾਈਟਾਂ ਵੀ ਉਹਨਾਂ ਦੇਸ਼ਾਂ ਦੀਆਂ ਜਿੱਥੋਂ ਅਪਲਾਈ ਕਰਨਾ। ਇਹ ਤੋਂ ਵੱਧ ਤਾਂ ਭਰਾਵੋ ਆਪਾਂ ਨੂੰ ਕੁਝ ਕਰ ਨਹੀਂ ਸਕਦੇ, ਠੀਕ ਹੈ ਜੀ। ਵੱਧੋ ਵੱਧ ਇਹ ਵੀਡੀਓ ਸ਼ੇਅਰ ਕਰਿਓ, ਵੱਧੋ ਵੱਧ। ਤੇ ਬਾਕੀ ਹੋਰ ਵੀ ਕਈ ਗੱਲਾਂ ਆ ਜਿਹੜੀਆਂ ਚੱਲ ਰਹੀਆਂ ਆਲੇ ਦੁਆਲੇ, ਉਹ ਫੇਰ ਗੱਲ ਕਰਾਂਗੇ। ਮੈਂ ਕਿਹਾ ਤੁਹਾਡੇ ਨਾਲ ਆਹ ਗੱਲ ਸਾਂਝੀ ਕਰ ਲਈਏ ਜਿਹੜੀ ਕਿ ਸਾਰੇ ਪੰਜਾਬੀਆਂ ਦੇ ਕੰਮ ਦੀ ਆ। ਜ਼ਰੂਰੀ ਨਹੀਂ ਵੀ ਤੁਸੀਂ ਸਾਰਿਆਂ ਨੇ ਕੈਨੇਡਾ ਹੀ ਆਉਣਾ ਜਾਂ ਇੱਥੇ ਹੀ ਜਾਣਾ। ਹੁਣ ਮੰਨ ਲਓ ਜਿਨ੍ਹਾਂ ਦਾ ਕਾਫੀ ਜਿਹਦਾ ਬਾਈ ਜੀ ਜਿਹਦੇ ਜਿਹਕੋ ਫੇਰ ਮੈਂ ਕਹਿੰਦਾ ਜਿਹਕੋ ਸਰਕਾਰੀ ਨੌਕਰੀ ਆ ਜਾਂ ਜਿਹੜਾ ਚਾਲੀ ਪੰਜਾਹ ਹਜ਼ਾਰ ਕਮਾਉਂਦਾ ਇੰਡੀਆ 'ਚ, ਭਾਵੇਂ ਸਰਕਾਰੀ ਨੌਕਰੀ ਭਾਵੇਂ ਨਹੀਂ, ਭੁੱਲ ਕੇ ਵੀ ਕੈਨੇਡਾ ਨਾ ਆਇਓ, ਆ ਹੱਥ ਜੋੜਦਾ ਆ। ਸੋ ਆਪਣੇ ਜਿਨ੍ਹਾਂ ਕੋ ਯੂਰਪ ਦੇ ਦੇਸ਼ਾਂ ਦਾ ਉਹ ਹੈਗਾ ਆ, ਉਹ ਵੀ ਨਾ ਆਇਓ, ਉਹ ਵੀ ਕਾਫੀ ਲੋਕ ਇੱਥੇ ਆ ਕੇ ਮੁੜ ਗਏ ਆ, ਠੀਕ ਆ। ਬਾਕੀ ਮਰਜ਼ੀ ਤੁਹਾਡੀ, ਜ਼ਿੰਦਗੀ ਤੁਹਾਡੀ ਆ, ਠੀਕ ਆ ਜੀ। ਸੋ ਜੇ ਤੁਸੀਂ ਮੰਨ ਲਓ ਕੈਨੇਡਾ ਵੀ ਨਹੀਂ ਆਉਣਾ, ਦੁਨੀਆ ਦੇ ਹੋਰ ਦੇਸ਼ਾਂ 'ਚ ਕਾਫੀ ਸੋਹਣੇ ਸੋਹਣੇ ਦੇਸ਼ ਆ, ਸੋ ਜਿੱਥੇ ਵੀਜ਼ੇ ਦੀ ਉਹ ਹੈ ਹੀ ਨਹੀਂ। ਸੋ ਇਹਦਾ ਫਾਇਦਾ ਇੱਕ ਇਹ ਆ, ਮੰਨ ਲਓ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਆ, ਜਿੱਥੇ ਬਾਈ ਜੀ ਵੀਜ਼ਾ ਨਹੀਂ ਚਾਹੀਦਾ ਉੱਥੇ ਪੰਜਾਂ ਸੱਤਾਂ ਦੇਸ਼ਾਂ 'ਚ ਘੁੰਮੋ, ਤੁਹਾਡਾ ਕੈਨੇਡਾ ਦਾ ਵੀਜ਼ਾ ਠਾਹ ਲੱਗੇਗਾ, ਕਿਉਂਕਿ ਤੁਹਾਡੀ ਉਹ ਹੋ ਜਾਣੀ ਆ ਵੀ ਤੁਸੀਂ ਘੁੰਮਣ ਦੇ ਸ਼ੌਕੀਨ ਆ ਵੀ ਇੱਥੇ ਵੀ ਘੁੰਮ ਕੇ ਹੀ ਮੁੜ ਜਾਣਾ, ਭਾਵੇਂ ਮੁੜਦਾ ਤਾਂ ਕੋਈ ਹੈ ਨਹੀਂਗਾ, ਪਤਾ ਇਹਨਾਂ ਨੂੰ ਵੀ ਆ, ਉਹੀ ਕਰਨੀ ਹੁੰਦੀ ਆ। ਮੈਂ ਲਿੰਕ ਵੀਡੀਓ ਮੁੱਕਦੀ ਨਾਲ ਹੀ ਪਾਉਣ ਲੱਗਾ, ਹਾਂਜੀ, ਜਦੋਂ ਵੀਡੀਓ ਮੁੱਕਣੀ ਨਾਲ ਹੀ ਲਿੰਕ ਸਾਰੇ ਫਿਰ ਫੋਲੋ ਕਰ ਲਓ ਤੇ ਆ ਵੀਡੀਓ ਵੱਧੋ ਵੱਧ ਸ਼ੇਅਰ ਕਰ ਦਿਓ ਸਾਰਿਆਂ ਤੱਕ।
ਗਰੁੱਪ ਫੋਲੋ ਕਰਕੇ ਉਹ ਵੀ ਸ਼ੇਅਰ ਕਰਿਓ ਬਾਈ ਜੀ, ਤਾਂ ਜੋ ਆਪਣੇ ਪੰਜਾਬੀ ਠੱਗੀਆਂ ਤੋਂ ਹੋ ਜਾਣ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਭੇਡਾਂ ਦੀ thank you ਕਰ ਲਿਓ।